ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਦੇਖੋ ਆਪਣੀਆਂ ਮੁਰਗੀਆਂ ਬਈ, ਤੇ ਆਂਡਾ ਉਂਡਾ ਵੀ ਚੈੱਕ ਕਰਦੇ ਆ ਆਪਾਂ। ਆ ਰਹੀਆਂ ਆਪਣੀਆਂ ਨਵੀਆਂ, ਠੀਕ ਹੈ ਬਈ। ਤੇ ਆ ਲੋ ਲੈ ਹੋ ਗਏ ਦਰਸ਼ਨ। ਆ ਹੋਰ ਵੀ ਦੇਖ ਲਗੇ ਇੱਧਰ। ਨਹੀਂ ਬਈ, ਇਹ ਕੀ ਹੈ? ਆ ਲੋ, ਇਹ ਚੱਕ ਕੇ ਆਪਾਂ ਸਾਂਭ ਦਿੰਨੇ ਆ। ਜੀ ਵੀ ਉਰੇ ਬੱਤਾ ਹੀ
ਓਏ।
ਜੂ ਵੀ ਹੁੰਦਾ ਬਈ, ਨਾਲੇ ਬੱਚਿਆਂ ਦੇ ਨਾ ਆਪਾਂ ਠੱਲਾ ਪਾਉਣੇ ਨਵਿਆਂ ਦੇ। ਚਲ ਚਲੋ ਬਾਹਰ, ਠੀਕ ਆ।
ਠੀਕ ਆ ਬਈ।
ਇਹ ਹੈਗੀਆਂ ਕੋਈ 10 ਕੁ ਦੇ ਕਰੀਬ ਆ ਠੱਲਾ। ਚੱਲ ਜੂ ਵੀ ਆਇਆ ਤੇ ਲਗੇ ਤਾਂ ਬਈ ਨਵੇਂ ਬੱਚੇ ਆਪਣੇ ਕੋਲੇ ਦੋ ਤਿੰਨ ਆ, ਉਹਨਾਂ ਦੇ ਪਾਉਣੇ। ਚੱਲ ਵੀ ਆਇਆ। ਲੈ ਵੀ ਜੂਵੀ ਸਿੰਘ ਉੱਪਰ ਆ ਗਏ ਆ, ਹੁਣ ਬੱਚੇ ਫੜ ਕੇ ਆਪਾਂ ਜਾਲ 'ਚ ਪਾਉਣੇ, ਜਾਲ ਨੀਵਾਂ ਕਰ ਲਈਏ, ਦੂਜੀ ਢਾਂਗੀ ਤੇ ਲਾਈਏ। ਚੱਕੋ ਜੀ, ਆਹ ਢਾਂਗੀ ਆਪਾਂ ਇੱਥੇ ਰੱਖ ਦਿੰਨੇ ਬਈ। ਇਹ ਆਹ ਪੋਲ ਲੈ। ਤੇ ਬਾਈ ਬਹੁਤ ਦਿਨਾਂ ਬਾਅਦ ਆਪਾਂ ਵੀਡੀਓ ਬਣਾਉਣ ਲੱਗੇ ਆ, ਉਹਦੇ ਲਈ ਸੌਰੀ। ਉਹ ਗਾਣੇ ਵਾਲੇ ਤੇ ਕਹਿਣ ਇੱਕ ਤਾਂ ਘਰ ਦੇ ਕੰਮ ਕਾਰ ਬਾਹਲੇ ਹੁੰਦੇ ਨੇ ਬਾਈ, ਬਾਹਲੇ ਆ ਹਈ ਗੱਲ। ਓਏ ਓਏ, ਤੇ ਆਪਾਂ ਬੱਚੇ ਵੀ ਛੱਡਦੇ ਆ ਇੱਕ ਮਿੰਟ ਆਉਂਦੇ ਜੀ। ਲੈ ਚੱਕ, ਠੀਕ ਆ। ਤੇ ਮੈਂ ਲਿਆਉਣਾ ਫੜ ਕੇ, ਆਇਆ ਤੁਹਾਨੂੰ ਦਿਖਾ ਦਿੰਦਾ ਮੈਂ। ਵੈਸੇ ਤਾਂ ਤੁਹਾਨੂੰ ਅੱਗੇ ਵੀ ਦਿਖਾਇਆ ਹੀ ਆ। ਦੋ ਇੱਥੇ ਆਹ ਦੇ ਥੱਲੇ ਥੱਲੇ ਆ ਵੀਰੇ, ਆਹ ਦੇ ਦੋਨੇ, ਇਹਨਾਂ ਦੋਨੇ ਠੱਲਾ ਪਾਉਣੇ ਆ, ਬਾਹਰ ਲੈ ਕੇ ਆਉਣਾ ਮੈਂ। ਤੇ ਜੋ ਵੀ ਇੱਧਰ ਹੋਈ ਮਾੜਾ ਜਿਹਾ ਲੈ ਜੋ ਵੀ ਦਿਖਾ ਦੇ ਬਾਈ। ਓਏ ਆਹਾ ਬਈ, ਇੱਕ ਕਾਲ ਕੰਤਰਾ ਜਾਂ ਇੱਕ ਆਹ ਲਾਲ ਚੀਨਾ। ਜੇ ਆਪਾਂ ਛਤਰੀ ਤੇ ਬਿਠਾਏ ਤੇ ਇਹਨਾਂ ਦਾ ਹੈਗਾ ਰਿਸਕ। ਇਹਨੂੰ ਪਾ ਦਿੰਨੇ ਆ ਜਾਲ 'ਚ। ਚੱਲ ਬੋਲੂ ਏ, ਆਹ ਲਾਤਾ ਬਈ ਹੁਣ ਲੋਕ। ਤੇ ਆਹ ਆਪਣਾ ਬੱਚਾ ਇੱਥੇ ਬਿਠਾ ਕੇ ਦੇਖਦੇ ਹਾਂ। ਨਹੀਂ, ਇਹ ਠੀਕ ਹੈ, ਇਹ ਬਹਿ ਗਿਆ।
Hello hello hello.
ਚੱਕ ਜੂ ਵੀ ਠੱਲਾ ਬਈ। ਮੁਰਗੀਆਂ ਦੇਖ ਲਓ, ਖਾਈ ਜਾਂਦੀਆਂ ਰਾਸ਼ਨ ਪਾਣੀ। ਤੇ ਝਾੜੂ ਵੀ ਮਾਰਦੇ ਆਪਾਂ ਛੱਤ ਤੋਂ ਥੱਲੇ ਚੱਲ ਕੇ। ਪਹਿਲਾਂ ਠੱਲਾਂ ਪਾ ਦਈਏ ਇਹਨਾਂ ਦੀ। ਠੱਲਾਂ ਬਈ ਦੋ ਕੱਢ ਲਈਆਂ ਆਪਾਂ, ਬਾਕੀਆਂ ਨੂੰ ਗੰਢ ਮਾਰ ਦਿੰਨੇ ਆ। ਇਹ ਐਦਾਂ ਇਹ ਆ ਲਓ, ਠੀਕ ਆ। ਤੇ ਇਹ ਛੱਡ ਦਿੰਨੇ ਇੱਥੇ। ਲਿਆ ਵੀ ਆ ਰਹੀਆਂ ਬਾਈ ਦੋ ਠੱਲਾਂ। ਹੁਣ ਨਾ ਜੂ ਵੀ ਬੰਦ ਕਰੀ ਚੰਗਾ।
ਓਏ ਐ ਨਹੀਂ ਕਹੀਦਾ ਹੁੰਦਾ।
ਪਿੱਛੇ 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 ਰਹਿ, ਪਿੱਛੇ, ਬਹੁਤ ਬਹੁਤ ਪਿੱਛੇ ਰਹਿ। ਹਾਂ, ਇੱਦਾਂ ਇਹ ਪੈਰ ਨਾ ਬਾਈ ਮੋਟੇ ਹੋ ਗਏ ਥੋੜੇ ਜਿਹੇ। ਓਏ ਓਏ ਓਏ, ਫੋਨ ਕਿਹਦਾ ਆ ਗਿਆ? ਖੜਦਾ ਪੁੱਤ, ਖੜਦਾ। ਇਹ ਬਸ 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 ਭਾਈ ਭਾਈ ਭਾਈ, ਉਹ ਫੜ। ਲਓ ਜੀ, ਆਹ ਬੱਚੇ ਤਾਂ ਕਰਤਾ ਬਈ ਓਕੇ। ਆ ਬੈਠ ਵੀ ਮਾਰਤੀ, ਇਹਦਾ ਮਤਲਬ ਓਕੇ ਰਿਪੋਰਟਾਂ ਹੋ ਗਈਆਂ ਜਮਾਂ। ਠੀਕ ਹੈ ਜੀ। ਤੇ ਹੁਣ ਪਾਉਂਦੇ ਆ ਇਹਦੇ ਆਪਾਂ। ਇਹ ਥੋੜਾ ਜਿਹਾ ਸ਼ਰਾਰਤੀ ਆ, ਹੱਥ ਨਹੀਂ ਧਰਾਉਂਦਾ ਇਹ। ਆਵੇ ਹੁਣ ਤਾਂ ਬਹਿ ਵੀ ਜਾਂਦਾ, ਏਡੀ ਵੀ ਨਹੀਂ ਗੱਲ ਟੈਕ ਕੇ। ਆਹ ਦੇਖੋ ਇਧਰ ਚਿੱਟੀਆਂ ਅੱਖਾਂ ਤੇ ਕਾਲਾ ਚੀਨਾ ਜਿਹਾ ਇਹ ਇਹੋ ਜਿਹਾ। ਅੱਛਾ ਲਓ ਜੀ, ਆਹ ਬੱਚੇ ਦੇ ਵੀ ਠੱਲ ਪਾਤੀ ਬਾਈ। ਆਹ ਦੇ ਆਹ ਦੇ ਆਹ ਦੇ, ਆਏਂ ਇਹਦਾ ਔਖਾ ਦਿਖਾ ਦੀ ਵੀ ਇਹੋ ਜਿਹਾ ਇੱਕ। ਲੈ ਪਿੱਛੇ ਹੋ ਜਾ, ਪਿੱਛੇ ਪਿੱਛੇ ਪਿੱਛੇ। ਠੀਕ ਹੈ ਬਾਈ। ਹਾਂ ਇਹ ਤਾਂ ਮਾੜਾ ਜਿਹਾ ਇੱਥੇ ਨਾ ਇੱਥੇ ਲੋਟ ਆਉਣਾ 2 ਮਿੰਟ ਨਹੀਂ, ਨਹੀਂ ਤੇ ਇਹਦਾ ਖਤਰਾ ਆ ਬਾਈ। ਇਹ ਲੈ ਬਹਿ ਜਾ, ਬੈਠਾ ਰਹਿਣ ਦੇ, ਦਿਖਾ ਜੂ ਵੀ kabutar। ਆਹ ਦੋ ਬੱਚੇ ਆਪਾਂ ਛੱਡਣ ਲੱਗੇ, ਬਿਠਾ ਦੇ ਜੂ ਵੀ ਖੁੱਲੇ। ਚੱਲ ਆ ਵੀ ਬਿਠਾ ਦੇ। ਓਏ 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 ਓਏ, ਉਹ ਘੰਡ ਬੈਠ ਵਾਲਾ ਤੇ ਆਹ ਕੱਲੀ ਜਿਹਦੇ ਬੈਠ ਤੇ ਹਰਾ ਰੰਗ ਲੱਗਾ। ਦੋ ਹੋਰ ਫੜਦੇ ਆ ਤਾਂ ਵੀ ਤਾਂ ਜਾਊਗਾ ਇਹ ਵੀ ਲੱਗਦਾ। ਜਾ ਫਿਰ ਜਾ ਵੜਾ, ਜਾ ਜਾ ਤਾਂ ਬਹਿ ਜਾ। ਜਾ ਮੁੰਡੀ, ਇਹ ਚੱਲ ਮੁੰਡੀ, ਅੱਖਾਂ ਮੁੰਡੀ। ਆਹ ਡੰਡੇ ਵਾਲਾ ਸੀਗਾ ਬਾਈ, ਠੀਕ ਆ, ਚੱਕੋ। ਚੱਲ ਜੀ ਵੀ। ਲਓ ਬਾਈ, ਆ ਵੀ ਬਿਠਾਤਾ ਆਪਾਂ। ਇਹ ਤੁਹਾਨੂੰ ਦਿਖਾਉਂਦਾ ਮੈਂ ਕਿਹੜਾ ਇਹ ਆਹ ਵਾਲਾ। ਚੱਲ ਏ। ਆਹਾ ਠੀਕ ਆ, ਉਹ ਬਹਿ ਗਿਆ। ਦੋ ਹੋਰ ਫੜਦੇ ਆ।
ਆਹਾ ਵਾ, ਚੱਲ ਬਈ, ਚੱਲ ਵੀ ਚੱਲ। ਇਹ ਕਾਈ ਬਹੁਤ ਜਾ ਕੇ ਬਹਿ ਗਿਆ ਇੱਕ ਆਹ।
ਕੈਮਰੇ 'ਚ ਦੀਦਾ ਵੈਸੇ
ਹਾਂ ਬਈ।
ਠੀਕ ਹੈ ਨਾ।
ਆਹ ਦੇਖੋ ਇਧਰ ਬਾਈ, ਪਾਪੇ ਨੇ ਰੱਤਾ ਡੱਬਾ ਬਿਠਾਤਾ ਨਵਾਂ, ਠੀਕ ਆ। ਤੇ ਇਹਦਾ ਭਰਾ ਇੱਕ ਕੱਲ ਨਿਕਲ ਗਿਆ, ਪਤਾ ਨਹੀਂ ਕਿੱਧਰ ਗਿਆ। ਇੱਧਰ ਵੀ ਦਿਖਾਈ ਵੀ ਜਾਲ ਵਾਲੀ ਕਰ ਮਾੜਾ ਜਿਹਾ। ਅੱਜ ਇੱਕ ਉਹਦੇ ਚ ਨੀਲਾ ਪਾਇਆ ਵਾ ਤੇ ਇੱਕ ਉਹਦੇ ਚ ਹੋਰ ਆ, ਉਹ ਬਰਾਬਰ ਹੀ ਬੈਠੇ ਦੋਨੇ, ਸਲੇਟੀ ਜਿਹਾ ਨਾਲ ਦੇ। ਇੱਕ ਸਲੇਟੀ ਪਾਪੇ ਨੇ ਖੁੱਲਾ ਬਿਠਾਇਆ ਸੀ ਤੇ ਉਹ ਪਤਾ ਨਹੀਂ ਕਿੱਧਰ ਚੱਲ ਗਿਆ। ਬਹਿ ਜਾ ਬਹਿ ਜਾ ਬਹਿ ਜਾ। ਆਹ ਬਿਠਾਤੇ ਬਾਈ ਆਪਾਂ ਦੋਨੇ। ਆ ਵੀ ਆਰਾਮ ਨਾਲ ਬੈਠਾ ਲੈ, ਤੇ ਆ ਵੀ ਉਹ ਦੇਖੋ ਜੀ ਖੜਨੀ ਦੇਖੋ ਕਿਉਂ ਬਾਈ। ਇਹਨੂੰ ਆਪਾਂ ਛੇੜਦੇ ਆ। ਚਲੋ ਓਏ, ਉਹ ਗੈਰ ਤੇ ਬਾਈ ਆਪਾਂ ਇੱਕ ਆ ਰਿਹਾ ਬੈਠ ਤੇ ਘੰਟ ਵਾਲਾ। ਆ ਜਾਣਗੇ ਬਾਈ, ਸਾਰੇ ਲੱਗੇ ਹੋਏ ਆ, ਠੀਕ ਆ। ਦੋ ਆ ਜਾਂਦੇ ਤੇ ਛਤਰੀ ਆਪਾਂ ਦੂਜੀ ਵੀ ਲਾ ਦਿੰਨੇ ਆ। ਬਾਕੀ ਕਿੱਧਰ ਗਏ? ਇੱਕ ਆ ਰਿਹਾ ਡੰਡੇ ਵਾਲਾ, ਢਿੱਡ ਵਾਲਾ ਹੈਂ। ਅੱਛਾ ਆ ਰਹੇ ਆ ਢਿੱਡ ਵਾਲਾ ਤੇ ਦੂਜਾ, ਤੇ ਆ ਰਿਹਾ ਕੰਡ ਵਾਲਾ ਤੇ ਆਹਾ ਤੇ ਝਾਲਰ ਵਾਲਾ ਆ ਰਿਹਾ। ਓਕੇ ਬਾਈ, ਠੀਕ ਹੈ ਜੀ। ਤੇ ਇਹ ਨਾ ਬਾਈ ਆਪਦੀ ਮਰਜ਼ੀ ਨਾਲ ਹੀ ਉੱਡਦੇ, ਆਪਦੀ ਮਰਜ਼ੀ ਨਾਲ ਹੀ ਆਉਂਦੇ ਆ, ਠੀਕ ਆ। ਜਿਵੇਂ ਹੁਣ ਮੈਂ ਛੱਡਤੇ ਆ, ਇਹਨਾਂ ਨੇ ਘੰਟਾ ਵੀ ਮਾਰ ਸਕਦੇ, 2 ਘੰਟੇ ਮਾਰ ਸਕਦੇ, ਆਥਣ ਵੀ ਕਰ ਸਕਦੇ, ਇਹਨਾਂ ਦੀ ਮਰਜ਼ੀ ਆ, ਜਦੋਂ ਮਰਜ਼ੀ ਆ ਜਾਣ, ਕੋਈ ਚੱਕਰ ਨਹੀਂ। ਤੇ ਬਾਕੀ ਭਾਪੇ ਨੇ ਵੀ ਅੱਜ ਬਿਠਾਏ ਵੇ ਆ। ਆਵੇ ਨਵਾਂ ਬਿਠਾਦਾ ਉਹ ਛਤਰੀ ਤੇ ਬੰਨਿਆ ਮੇਰੇ ਹਿਸਾਬ ਨਾਲ, ਉਹ ਵਾਲਾ ਚਿੱਟਾ ਜਿਹਾ ਇੱਧਰਲੀ ਤੇ। ਅੱਛਾ ਇੱਕ ਉਹ ਵੀ ਉੱਡਿਆ ਹੀ ਨੀਗਾ, ਮੈਂ ਵੀ ਕਿਹਾ ਉਹ ਕਿੱਧਰ ਗਿਆ। ਆ ਹੋ ਰਿਹਾ। ਚੱਲ ਪੁੱਤ ਓਏ, ਜਲਦੀ ਲਾ ਗੇੜਾ। ਉਹ ਦੇ ਦੇ ਗੇੜਾ ਵੇ, ਦੇ ਦੇ ਗੇੜਾ, ਦੇ ਦੇ ਗੇੜਾ। ਚੱਲ ਚੱਲ ਚੱਲ, ਕੋਈ ਨੀ। ਇਹਦਾ ਬਈ ਨਹੀਂ ਚਿੱਤ ਕਰਦਾ ਹੁਣ, ਆਪਾਂ ਧੱਕਾ ਨਹੀਂ ਕਰਦੇ ਇਹਨੂੰ, ਫਿਰ ਬੈਠਾ ਰਹਿਣ ਦੋ, ਕੋਈ ਚੱਕਰ ਨਹੀਂ ਬਈ। ਆਹ ਬੱਚਿਆਂ ਨੂੰ ਨਾ ਆਪਾਂ ਫੜ ਕੇ ਨਾ ਇਹਨਾਂ ਨੂੰ ਪਾ ਦਿੰਨੇ ਆ ਇੱਥੇ ਜਾਲ 'ਚ। ਓਏ ਆ ਬੈਠ ਜੀ ਕਿੱਥੋਂ ਲਵਾ ਲਈ, ਬੜੀ ਡੇਂਜਰ ਆ ਇਹ। ਆ ਲੈ ਬਹਿ ਜਾ ਇੱਥੇ। ਲਓ ਬਈ ਇੱਥੇ ਪਾਤਾ ਇਹ, ਦੂਜਾ ਵੀ ਪਾ ਕੇ ਪਾ ਦਿੰਨੇ ਆ। ਲਓ ਜੀ ਆਹ ਛਤਰੀ ਦਾ ਪਾ ਜਾਨਵਰ ਬੰਨਤਾ ਤੇ ਇਹਨੂੰ ਆਪਾਂ ਲਾ ਦਿੰਨੇ ਇੱਥੇ। ਲਓ ਜੀ ਉਹ ਆ ਕੇ ਬਹਿ ਗਿਆ ਦੂਜਾ ਹੀ ਬੱਚਾ ਜਿਹੜਾ ਇੱਧਰ ਬੈਠਾ ਸੀਗਾ, ਤੇ ਉੱਤੇ ਆ ਗਿਆ, ਉਹਨੂੰ ਦੇਖ ਲਿਆ ਨਾ ਉੱਧਰ ਉਹ ਬੈਠਾ ਵਾ। ਇਹਨਾਂ ਨੂੰ ਬਾਈ ਇੱਥੇ ਜਾਲ 'ਚ ਪਤਾ।
ਇਹ ਇੱਥੇ ਰਹਿਣਗੇ 2-2.5 ਘੰਟੇ, ਕਿਉਂਕਿ ਹੁਣ ਯਾਰ ਮੌਸਮ ਵੀ ਦੇਖ ਲਓ ਕਿਹੋ ਜਿਹਾ ਹਨਾ, ਕਿਵੇਂ ਧੂੰਆਂ ਧੂੰਆਂ ਜਿਹਾ ਹੋਇਆ ਵਾ ਸਾਰੇ ਪਾਸੇ, ਸਾਫ਼ ਤਾਂ ਹੈ ਨਹੀਂਗਾ ਮੌਸਮ, ਤੇ ਇੱਥੇ ਐਂ ਹੀ ਰਹਿੰਦਾ ਫਿਰ ਕੰਮ ਹਨਾ। ਐਟਮੋਸਫੇਅਰ ਪੂਰਾ ਬਾਈ ਖਰਾਬ ਹੋਇਆ ਪਿਆ, ਖਰਾਬ ਖਰਾਬ। ਠੀਕ ਹੈ ਬਾਈ, ਇਹ ਵੀਡੀਓ ਤਾਂ ਇੱਥੇ ਐਂਡ ਕਰ ਦੇਣੀ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਦੀ ਲੱਗੀ। ਤੇ ਬੱਚੇ ਬਾਈ ਦੇਖਦੇ ਆਪਾਂ ਕਦੋਂ ਕੁ ਆਉਂਦੇ ਆ, ਕਿੱਧਰ ਗਏ, ਪਹਿਲਾਂ ਤਾਂ ਦੇਖਣੇ ਹੀ ਪੈਣੇ ਆ, ਨਿਗਾਹ ਵੀ ਰੱਖਣੀ ਪੈਂਦੀ। ਆਹ ਰਿਹਾ ਡੰਡੇ ਵਾਲਾ, ਆਹ ਦੇ ਕੱਲਾ ਆ ਵੇ, ਠੀਕ ਆ। ਦੂਜੇ ਦੋਨੇ ਇੱਕ ਉਹ ਫਿਰਦੇ ਆ, 2 3।